ਕੀਤੀ ਆ। ਬੋਲਿਓ ਨਾ, ਬੋਲਿਓ ਨਾ।
भारत माता की जय! भारत माता की जय! ਵੰਦੇ ਮਾਤਰਮ, ਵੰਦੇ ਮਾਤਰਮ।
ਕਰਾਓ ਭਾਈ ਦਾ। ਬੋਲੇ ਸੋ ਨਿਹਾਲ। ਯਾਰ ਹਾਰ ਰਹਿਣ ਦੇ ਗੱਲ ਤੇ ਐ ਥੋੜੀ ਗੱਲ ਆ, ਹਾਰ ਰੱਖ ਗੱਲ ਦੇ ਵਿੱਚ, ਹਾਰ ਤੇ ਰਹਿ ਦੇ ਤਾਂ ਪਤਾ ਨਹੀਂ ਲੱਗਣਾ ਨੂੰ।
ਭਾਈ ਆਪਣਾ ਆਪਣਾ ਕਰ ਲਓ।
ਨੇ ਪ੍ਰਿੰਸ ਭਾਜੀ ਨੇ ਇਸ ਯੂਨੀਅਨ ਵਾਸਤੇ ਬਹੁਤ ਮਿਹਨਤ ਕੀਤੀ ਆ, ਪ੍ਰਿੰਸ ਨੇ ਬਹੁਤ ਮਿਹਨਤ ਕੀਤੀ ਆ, ਚੰਦਰ ਭਾਜੀ ਨੇ ਬਹੁਤ ਮਿਹਨਤ ਕੀਤੀ ਆ, ਚੰਦਰ ਭਾਈ ਬਹੁਤ ਮਿਹਨਤ ਕੀਤੀ ਆ।
ਧੰਨਵਾਦ, ਧੰਨਵਾਦ।
ਤੇ ਤੁਸੀਂ ਚੇਅਰਮੈਨ ਨੂੰ ਪਾ ਦੋ, ਜੇ ਚੇਅਰਮੈਨ ਨੂੰ ਹੱਕਦਾਰ ਸਮਝਦੇ ਹੋ ਉਹਦੇ।
ਨਮਨ ਭਾਜੀ, ਮੂੰਹ ਮਿੱਠਾ ਕਰੋ, ਸ਼ੂਗਰ ਤੇ ਵਧੀ ਜਾਣੀ ਦਵਾਈ ਮੈਂ ਖਾ ਲਈ ਦਵਾਈ।
ਬਸ ਕਰੀਏ ਜੀ, ਮੈਂ ਖਾਣਾ ਨਹੀਂ ਯਾਰ, ਉਦਾਂ ਹੀ ਲਾ ਦੇ ਬੁੱਲਾਂ ਨਾਲ।
ਪਾੜ ਜੀ ਨੂੰ ਸਰਬਸੰਮਤੀ ਨਾਲ ਪੰਜਾਬ ਦਾ ਮੁੱਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਚੇਅਰਮੈਨ ਨਿਯੁਕਤ ਕੀਤਾ ਗਿਆ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਵਧਾਈ ਦੀ ਗੱਲ ਹੈ ਜੀ। ਇਹਦੇ ਨਾਲ ਹੀ ਸਾਡੇ ਰੋਹਿਤ ਮਹਾਜਨ ਜੀ ਨੂੰ, ਇਹਦੇ ਨਾਲ ਹੀ ਰੋਹਿਤ ਮਹਾਜਨ ਜੀ ਨੂੰ ਜ਼ਿਲ੍ਹਾ ਪ੍ਰਧਾਨ ਲਿਖਿਆ ਗਿਆ।
ਬੋਲੇ ਸੋ ਨਿਹਾਲ।
ਔਰ ਨਿਕਿਤ ਕੁਮਾਰ, ਨਿਕਿਤ ਨਿਕਿਤ ਕੁਮਾਰ।
ਹੈ? ਨਹੀਂ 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 ਨਹੀਂ, ਨਿਖਿਲ ਕੁਮਾਰ, ਨਿਖਿਲ ਕੁਮਾਰ।
ਨਿਖਿਲ। ਚਲੋ, ਨਿਖਿਲ ਕੁਮਾਰ ਜੀ ਨੂੰ ਜੀ ਵਾਈਸ ਪ੍ਰਧਾਨ ਲਿਖਿਆ ਗਿਆ ਜੀ ਗੁਰਦਾਸਪੁਰ ਦਾ, ਬਹੁਤ ਬਹੁਤ ਵਧਾਈ ਉਹਨਾਂ ਨੂੰ।
ਬੋਲੇ ਸੋ ਨਿਹਾਲ।
ਔਰ ਇਹਦੇ ਨਾਲ ਹੀ ਮੋਹਿਤ ਕੁਮਾਰ ਨੂੰ ਜਨਰਲ ਸੈਕਟਰੀ ਗੁਰਦਾਸਪੁਰ ਦਾ ਨਿਯੁਕਤ।
ਮੋਹਿਤ ਕੁਮਾਰ ਜੀ ਆਓ ਜੀ ਲਾਗੇ।
ਮੋਹਿਤ ਕੁਮਾਰ ਨੂੰ ਵੀ।
ਬੋਲੇ ਸੋ ਨਿਹਾਲ। ਇੱਧਰ ਆ ਯਾਰ ਭਾਈ, ਤੁਸੀਂ ਪਾਓ, ਸੀਨੀਅਰ ਹੋ ਤੁਸੀਂ।
ਔਰ ਇਹਦੇ ਨਾਲ ਹੀ
ਤੂੰ ਪਾ।
ਸੰਦੀਪ ਕੁਮਾਰ ਮਾਨਯੋਗ ਨੂੰ ਸੈਕਟਰੀ ਨਿਯੁਕਤ ਕੀਤਾ ਗਿਆ।
ਆਓ ਜੀ ਸੰਦੀਪ ਜੀ, ਆਓ ਜੀ, ਆਓ ਜੀ, ਆਓ ਜੀ ਸੰਦੀਪ ਜੀ।
ਸੰਦੀਪ ਕੁਮਾਰ ਛੋਟੂ ਜੀ ਸਾਡੇ ਬੜੇ ਹੀ ਉੱਘੇ ਸਮਾਜ ਸੇਵਕ ਔਰ ਨਾਲ ਨਾਲ ਇੱਕ ਉੱਘੇ ਪੱਤਰਕਾਰ।
ਇੱਕ ਤੂੰ ਵੀ ਪਾ ਦੇ ਗੱਲ 'ਚ।
ਅੱਛਾ।
Chief editor
ਨਹੀਂ, ਇਹਦਾ
ਬੋਲੇ ਸੋ ਨਿਹਾਲ। ਰਹਿਣ ਦੇ ਗੱਲ 'ਚ ਹੀ ਰਹਿਣ ਦੇ ਓਏ।
ਨਹੀਂ, ਉਹ ਪਤਾ ਤੇ ਲੱਗੇ ਪਿਆਰ ਹੈਗਾ।
ਅੱਗੇ ਅੱਗੇ ਕਿਹੜਾ?
ਇਹਦੇ ਨਾਲ ਹੀ ਜੀ ਰਾਹੁਲ ਸੱਭਰਵਾਲ ਨੂੰ ਸੈਕਟਰੀ ਤੇ ਕੈਸ਼ੀਅਰ ਦੋਵੇਂ ਅਹੁਦੇ ਦਿੱਤੇ ਗਏ ਆ ਜੀ।
ਆ ਫੜੋ। ਬੋਲੇ ਸੋ
ਦੀਆਂ ਸੇਵਾਵਾਂ ਨੇ, ਜ਼ਿੰਮੇਵਾਰੀਆਂ ਨੇ, ਤਹਿ ਦਿਲੀ ਨਾਲ।
ਉਹ ਰਹਿਣ ਦੋ ਯਾਰ ਗੱਲ ਦੇ ਵਿੱਚ ਕੀ।
ਸੈਣੀ ਸਾਹਿਬ ਨਾਲ ਹੋ ਜਾਓ।
ਉਹ ਕੋਈ ਨਹੀਂ, ਬਾਹਰ ਕਰਦੇ ਆ ਯਾਰ, ਇੱਥੇ ਜਗ੍ਹਾ ਥੋੜੀ ਆ, ਉਹ ਫੋਟੋ ਨਹੀਂ ਸਹੀ ਆਣੀ।
ਤੋ ਸਭ ਤੋਂ ਪਹਿਲੇ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇੱਥੇ ਪਹੁੰਚਣ ਤੇ ਔਰ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਦਿੱਤੀ ਹੈ। ਔਰ ਆਪਣੀ ਇੱਕ ਸੋਚ ਹੈ ਕਿ ਇੱਕ ਅਹੁਦਾ ਮਿਲਣਾ ਇੱਕ ਸਿਰਫ ਜ਼ਿੰਮੇਵਾਰੀ ਨਹੀਂ ਹੈ, ਜ਼ਿੰਮੇਵਾਰੀ ਉਹ ਹੈ ਕਿ ਜਿਹੜਾ ਸੰਗਠਨ ਨੂੰ ਨਾਲ ਲੈ ਕੇ ਚੱਲਦਾ ਔਰ ਸੰਗਠਨ ਉਸ ਦੇ ਨਾਲ ਚੱਲਦਾ। ਔਰ ਇਹ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਕਿਉਂਕਿ ਅ, ਸੈਣੀ ਸਾਹਿਬ ਦਾ ਬਹੁਤ ਪੁਰਾਣਾ ਜਿਹੜਾ ਐਕਸਪੀਰੀਅੰਸ ਰਿਹਾ ਔਰ ਹੋਰ ਵੀ ਜਿੰਨੇ ਮੇਰੇ ਤੋਂ ਵੀ ਬਹੁਤ ਸੀਨੀਅਰ ਨੇ, ਸਾਡਾ ਤਾਂ ਇੱਕ ਤਜਰਬਾ ਪਿਛਲੇ ਦਸ ਸਾਲ ਤੋਂ ਲਗਾਤਾਰ ਇਸ ਲਾਈਨ ਦੇ ਵਿੱਚ ਹੈ ਔਰ ਸਾਡੇ ਤੋਂ ਵੀ ਬਹੁਤ ਸੀਨੀਅਰ ਨੇ ਜਿਨ੍ਹਾਂ ਦਾ ਵੀਹ ਵੀਹ ਸਾਲ ਦਾ ਹੈ, ਪ੍ਰਿੰਸ ਜੀ ਨੇ, ਮਾਨਯੋਗ ਸਾਡੇ ਹੋਰ ਵੀ ਸਤਿਕਾਰਯੋਗ ਸਾਥੀ ਇੱਥੇ ਬੈਠੇ ਨੇ, ਪਰ ਇਹ ਥੋੜਾ ਅੱਜ ਦੇ ਸਮੇਂ ਦੇ ਹਿਸਾਬ ਨਾਲ ਕੁਝ ਕਹਿੰਦੇ ਆ ਨਾ ਬਦਲਾਵ, ਬਦਲਾਵ ਵੀ ਥੋੜਾ ਬਹੁਤ ਜਿਹੜਾ ਜ਼ਰੂਰੀ ਹੈ। ਉਸ ਦਾ ਕਾਰਨ ਹੈ ਕਿ ਕੁਝ ਸਮੱਸਿਆਵਾਂ ਅਜਿਹੀਆਂ ਨੇ ਕਿ ਲੋਕ, ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਦੇ ਹਾਂ, ਪ੍ਰਸ਼ਾਸਨ ਤੱਕ ਲੈ ਕੇ ਜਾਂਦੇ ਹਾਂ, ਪਰ ਜਦੋਂ ਸਾਡੀ ਕੋਈ ਸਮੱਸਿਆ ਕਿਸੇ ਸਾਥੀ ਦੀ ਆਉਂਦੀ ਹੈ ਤੇ ਉਦੋਂ ਜਿਹੜੇ ਸਾਰੇ ਕਈ ਆਪਣੇ ਸਾਥੀ ਜਿਹੜੇ ਨੇ ਉਹ ਵੀ ਸਾਥ ਛੱਡ ਜਾਂਦੇ ਨੇ। ਸੋ ਸੰਗਠਨ ਦਾ ਹੋਣਾ ਬੜਾ ਜ਼ਰੂਰੀ ਹੈ ਔਰ ਇਹ ਮੈਂ ਸਮਝਦਾ ਕਿ ਜ਼ਿੰਮੇਵਾਰੀ ਜਿਹੜੀ ਇੱਕ ਮਿਲੀ ਹੈ, ਜੋ ਮਾਨ ਜਿਹੜਾ ਇੱਕ ਬਖਸ਼ਿਆ ਗਿਆ, ਇਹ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਵਾਂਗੇ, ਕਿਉਂਕਿ ਸਿਰਫ ਸੁੱਖ 'ਚ ਹੀ ਨਹੀਂ, ਜਿਹੜਾ ਬੰਦਾ ਦੁੱਖ ਦੇ ਵਿੱਚ ਵੀ ਨਾਲ ਚੱਲੇ ਨਾ, ਸੰਗਠਨ ਜਿਹੜਾ ਉਹਨੂੰ ਹੀ ਕਿਹਾ ਜਾਂਦਾ। ਪਰਿਵਾਰ ਦੇ ਇੱਕ ਸਦੱਸਿਆ ਜਦੋਂ ਕਿ ਇਹਦਾ ਸੁੱਖ ਹੁੰਦਾ ਤੇ ਸਾਰੇ ਨਾਲ ਹੁੰਦੇ, ਜਦੋਂ ਦੁੱਖ ਹੁੰਦਾ ਸਭ ਪਿੱਛੇ ਭੱਜ ਜਾਂਦੇ ਆ। ਸੋ ਜਿਸ ਤਰ੍ਹਾਂ ਭਾਈ ਨੇ ਕਿਹਾ ਸੀਗਾ ਕਿ ਬੜੀ ਵਧੀਆ ਇੱਕ ਸੋਚ ਹੈ ਕਿ ਯੂਨੀਅਨ ਇੱਕ ਗਠਨ ਕਰਨਾ ਬੜਾ ਆਸਾਨ ਹੈ, ਪਰ ਸਮੱਸਿਆ ਦੇ ਵੇਲੇ ਨਾਲ ਉਸਦੇ ਚੱਲਣਾ ਜਿਹੜਾ ਉਹ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਤੇ ਇਹੀ ਸਮਝਦਾ ਕਿ ਜ਼ਿੰਮੇਵਾਰੀ ਉਦੋਂ ਹੈ ਕਿ ਜਦੋਂ ਕੋਈ ਔਖਾ ਸਮਾਂ ਪੈਂਦਾ ਤੇ ਉਦੋਂ ਜਿਹੜੀ ਨਿਭਾਈ ਜਾਏ ਉਹ ਜ਼ਿਆਦਾ ਵਧੀਆ ਹੁੰਦਾ। ਸੋ ਆਪਣੀ ਇਹੀ ਸੋਚ ਹੈ। ਬਾਕੀ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਲੋਕਾਂ ਦੀ ਆਵਾਜ਼ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਾਂ ਔਰ ਕੋਸ਼ਿਸ਼ ਕਰਾਂਗੇ ਜਿਹੜੇ ਸਾਡੀਆਂ ਆਪਣੀਆਂ ਵੀ ਕੁਝ ਸਮੱਸਿਆਵਾਂ ਯੂਨੀਅਨ ਦੀਆਂ ਹੁੰਦੀਆਂ ਨੇ ਜਾਂ ਫਿਰ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਪ੍ਰਸ਼ਾਸਨ ਤੱਕ ਲੈ ਕੇ ਜਾਣ ਦੀ ਵੀ ਲੋੜ ਆ, ਉਹਦੇ ਵਿੱਚ ਵੱਡੇ ਜਿਹੜੇ ਸਾਡੇ ਸੀਨੀਅਰ ਸਾਥੀ ਨੇ ਉਹਨਾਂ ਦੇ ਜਿਹੜੇ ਸਹਿਯੋਗ ਦੇ ਨਾਲ ਔਰ ਜਿਹੜੇ ਹੋਰ ਵੀ ਸਾਡੇ ਸਾਥੀ ਨੇ, ਇਕੱਠ ਕਰਕੇ ਅਸੀਂ ਜਿਹੜਾ ਆਪਣਾ ਜਿਹੜੀਆਂ ਨੇ ਉਹ ਸਮੱਸਿਆਵਾਂ ਦਾ ਹੱਲ ਵੀ ਕਰਵਾਉਣਾ ਜਿਹੜਾ ਉਹ ਬਿਹਤਰ ਸਮਝਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਦੱਸ ਦਿਓ ਜਰਾ ਉੱਧਰ।
ਜੀ, ਅੱਜ ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਪਰਿਵਾਰ ਨਾਲ ਅ, ਜੁੜੇ ਹਾਂ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਅ, ਜੁੜੇ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ। ਪਹਿਲਾਂ ਵੀ ਇਹਨਾਂ ਵੱਲੋਂ ਅ, ਅਜਿਹੇ ਵਧੀਆ ਕੰਮ ਕੀਤੇ ਅ, ਗਏ ਨੇ ਜ- ਜੋ ਕਿ ਇੱਕ ਸ਼ਲਾਘਾਯੋਗ ਸੀਗੇ ਤੇ ਹੁਣ ਅੱਜ ਅ, ਸ਼ਹੀਦ ਭਗਤ ਸਿੰਘ ਜੀ ਦੀ ਭਤੀਜੀ ਅ, ਜ- ਭੈਣ ਜੀ ਜਸਮੀਤ ਕੌਰ ਨਾਲ ਵੀ ਅ, ਗੱਲ ਹੋਈ ਹੈ ਤੇ ਸਾਨੂੰ ਬੜੀ ਖੁਸ਼ੀ ਅ, ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਸੀਂ ਅ, ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਅ, ਜੁੜੇ ਆ ਜਿਨੇ ਕਿ ਦੇਸ਼ ਦੀ ਇਹ ਕਰ- ਆਜ਼ਾਦੀ ਲਈ ਵ- ਵੱਡੀ ਕੁਰਬਾਨੀ ਕੀਤੀ ਸੀ ਤੇ ਸਾਨੂੰ ਅ, ਆਸ ਕਰਦੇ ਹਾਂ ਕਿ ਇਹ ਜਿੰਨੇ ਵੀ ਇਹ ਪਰਿਵਾਰ ਦੇ ਮੈਂਬਰ ਆ, ਇਨ ਸਾਨੂੰ ਪੂਰਨ ਸਹਿਯੋਗ ਦੇਣਗੇ, ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦਿੰਦੇ ਰਹੇ ਆ ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਅਤੇ ਜਿਸ ਵੀ ਸਾਥੀ ਨੂੰ ਕਿਸੇ ਵੇਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸ ਦੀ ਮਦਦ ਤੇ ਅੱਗੇ ਆਉਣਗੇ। ਤੇ ਜਿਹੜੀਆਂ ਸਮੱਸਿਆਵਾਂ ਨੇ ਪ- ਪ- ਪੱਤਰਕਾਰ ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹੱਲ ਕੀ ਜਿਹੜੀਆਂ ਦਰਪੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਇਹ, ਹੱਲ ਜਾਂ ਉਹਨਾਂ ਨੂੰ ਇਹ ਸਿਰੇ ਚਾੜ੍ਹਨ ਲਈ ਇਹ ਅਸੀਂ ਇੱਕ ਜੁੱਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅਹੁਦਾ ਮਿਲਿਆ ਤੁਹਾਨੂੰ ਪ੍ਰਧਾਨ ਦਾ।
ਸਭ ਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ-ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਮਾਣ ਬਖਸ਼ਿਆ, ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ, ਔਰ ਜਿਹੜੇ ਅੱਜ ਗੈਰ ਉਪਸਥਿਤ ਵੀ ਜਿਹੜੇ ਰਹੇ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਭਤੀਜੀ ਭੈਣ ਜੀ ਜਸਮੀਤ ਕੌਰ ਜੀ ਦਾ, ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਆਸ਼ੀਰਵਾਦ ਉਹਨਾਂ ਕੋਲੋਂ ਲਿਆ। ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਨਾਲ ਜੁੜ ਕੇ ਜਿਹੜਾ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ, ਉਹਨਾਂ ਨੂੰ ਉਜਾਗਰ ਕਰਦੇ ਹਾਂ, ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ, ਡਿਜੀਟਲ ਮੀਡੀਆ, ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ, ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ, ਵਿਸਥਾਰ ਜਿਹੜਾ ਇਸ ਦਾ ਉਹ ਅੱਜ ਜਿਹੜਾ ਬਾਡੀ ਦਾ ਕੀਤਾ ਗਿਆ। ਸੋ ਅਸੀਂ ਇਹੀ ਉਮੀਦ ਹੈ ਸਾਨੂੰ ਵੀ ਕਿ ਉਹਨਾਂ ਦਾ ਵੀ ਆਸ਼ੀਰਵਾਦ ਜਿਹੜਾ ਬਣਿਆ ਰਹੇਗਾ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ ਜਾਂ ਫਿਰ ਸਾਡੇ ਜਿਹੜੇ ਪ੍ਰੈਸ ਦੇ ਸਾਥੀ ਨੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ, ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ, ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ। ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ, ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ, ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ, ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ ਮੀਡੀਆ ਦੇ ਪ੍ਰੈਸ ਦੇ ਸਾਥੀ ਨੇ, ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਖੂਬੀ ਦੇਵਾਂਗੇ। ਬਹੁਤ ਬਹੁਤ ਧੰਨਵਾਦ।